ਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਲੈਕਸ਼ਨ ਬਹੁਤ ਸ਼ਾਨ ਨਾਲ ਜਿੱਤੇ ਆ। ਇੰਨੇ ਦਹਿਸ਼ਤ ਵਾਲੇ ਮਾਹੌਲ 'ਚ, ਬਦਲਾਖੋਰੀ 'ਚੋਂ ਲੰਘਦੇ ਹੋਏ ਅਸੀਂ ਆਪਣੀ ਪੂਰੀ ਲੜਾਈ ਦਿੱਤੀ ਔਰ ਲੜਾਈ ਬਰਕਰਾਰ ਦਿੰਦੇ ਰਵਾਂਗੇ, ਇੱਦਾਂ ਡਰਨ ਵਾਲੇ ਨਹੀਂ। ਲੇਕਿਨ ਅੱਜ ਮੈਂ ਜਿਹੜੀ ਐਫ ਆਈ ਆਰ ਤੁਹਾਨੂੰ ਦਿਖਾਉਣ ਲੱਗਾ, ਇੱਕ ਪੱਚੀ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ, ਤੁਸੀਂ ਲਾਗੇ ਉਹ ਸਕਰੀਨਸ਼ਾਟ ਦੇਖ ਸਕਦੇ ਹੋ। ਇੱਕ ਇਹ ਦੋ ਹਜ਼ਾਰ ਤੇਈ ਦੇ ਵਿੱਚ ਇਹ ਇੱਥੇ ਐਸਡੀਐਮ ਭੁਲੱਥ ਸੀਗਾ ਸੰਜੀਵ ਸ਼ਰਮਾ। ਸਾਡਾ ਅਧਿਕਾਰ ਹੈ, ਅਸੀਂ ਉਹਦੇ ਆਫਿਸ ਦੇ ਬਾਹਰ ਮੁਆਵਜ਼ਾ ਨਹੀਂ ਸੀ ਦਿੱਤਾ ਉਸ ਵਕਤ ਦੇ ਖਰਾਬੇ ਦਾ, ਅਸੀਂ ਧਰਨਾ ਮਾਰਿਆ, ਇੱਕ ਬੜਾ ਪੀਸਫੁਲ ਧਰਨਾ ਹੋਇਆ ਸਾਰਾ। ਐਸਡੀਐਮ ਮੇਰੇ ਕੋਲ ਖੜਾ ਵੀਡੀਓ ਦੇ ਵਿੱਚ, ਉਹਦਾ ਮੈਂ ਉਹਨੇ ਮੇਰੀ ਤਾਰੀਫ ਕੀਤੀ, ਮੈਂ ਉਹਦੀ ਉਹਦੀ ਪਿੱਠ ਥਪਥਪਾਈ। ਲੇਕਿਨ ਸਡਨਲੀ ਇਹ ਸਮਝ ਲਓ ਕਿ ਤਰੀਕ ਹੈਗੀ ਆ ਸਤਾਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪਤਾ ਲੱਗਿਆ ਕਿ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਇੱਕ ਪਰਚਾ ਦਰਜ ਕਰਤਾ, ਐਫ ਆਈ ਆਰ ਦਰਜ ਕਰਤੀ ਪੱਚੀ ਨੰਬਰ, ਇੱਕ ਸੌ ਛਿਆਸੀ, ਇੱਕ ਸੌ ਉਣਾਨਵੇਂ, ਤਿੰਨ ਸੌ ਬਤਾਲੀ, ਤਿੰਨ ਸੌ ਤਰਵੰਜਾ, ਪੰਜ ਸੌ, ਪੰਜ ਸੌ ਛੇ ਆਈ ਪੀ ਸੀ। ਮਤਲਬ ਸਿਰਫ ਇਸ ਕਰਕੇ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਿਉਂ ਕੀਤਾ ਵਾ। ਉਹਦੇ ਚ ਅਲਟੀਮੇਟਲੀ ਮੈਨੂੰ ਐਂਟੀਸਿਪੇਟਰੀ ਬੇਲ ਕਪੂਰਥਲਾ ਦੇ ਐਡੀਸ਼ਨਲ ਸੈਸ਼ਨ ਜੱਜ ਨੇ ਦੇ ਦਿੱਤੀ। ਲੇਕਿਨ ਹੁਣ ਚੱਲਦੀ ਇਲੈਕਸ਼ਨ ਚ ਇਸ ਪੰਦਰਾਂ ਤਰੀਕ ਨੂੰ, ਆ ਦੇਖੋ ਪੰਦਰਾਂ ਨੂੰ ਇੱਕ ਨਵੀਂ ਜਿਮਨੀ ਲਿਖੀ ਜਾਂਦੀ, ਉਸੇ ਵਿੱਚ ਉਸੇ ਐਫ ਆਈ ਆਰ ਵਿੱਚ ਇੱਕ ਨਵੀਂ ਜਿਮਨੀ ਲਿਖ ਕੇ ਮੇਰੇ ਨਾਲ ਜਿਹੜੇ ਬਹੁਤ ਅਜ਼ੀਜ਼ ਸਾਡੇ ਸਤਿਕਾਰਯੋਗ ਦੋਸਤ ਨੇ, ਉਹਨਾਂ ਨੂੰ ਲੱਭ ਕੇ ਦੋ ਬੰਦਿਆਂ ਨੂੰ ਨੋਮੀਨੇਟ ਕੀਤਾ ਵਾ। ਆ ਤੁਸੀਂ ਫਿਰ ਦੇਖ ਸਕਦੇ ਹੋ, ਇਹਨਾਂ ਦੇ ਨਾਮ ਵੀ ਲਿਖੇ ਨੇ। ਆ ਆ ਜਿਹੜਾ ਪੈਰਾ ਹੈ, ਇਹਦੇ 'ਚ ਇਹਨਾਂ ਦੇ ਨਾਮ ਦਰਜ ਨੇ। ਮੇਰੇ ਸੱਜੇ ਬੰਨੇ ਬੈਠੇ ਨੇ ਸਰਦਾਰ ਕੁਲਦੀਪ ਸਿੰਘ ਜੀ, ਇਹ ਐਕਸ ਸਰਪੰਚ ਨੇ, ਗੁਆਂਢੀ ਪਿੰਡ ਹੈ ਸਾਡਾ ਇੱਥੇ ਪੰਡੋਰੀ, ਨੰਬਰਦਾਰ ਨੇ ਪਿੰਡ ਦੇ, ਸਾਹਿਬੇ ਜਾਇਦਾਦ ਨੇ, ਬੱਚੇ ਇਹਨਾਂ ਦੇ ਬਾਹਰ ਵਿਦੇਸ਼ਾਂ 'ਚ ਨੇ, ਵਾਹਿਗੁਰੂ ਦੀ ਕਿਰਪਾ ਵਾ। ਮੇਰੇ ਖੱਬੇ ਪਾਸੇ ਕਰਨਦੀਪ ਸਿੰਘ ਜੀ ਖੱਖ, ਜਿਹੜੇ ਕਿ ਸਾਡਾ ਮੇਰੇ ਦਫ਼ਤਰ ਦਾ ਸਾਰਾ ਕੰਮ ਦੇਖਦੇ ਨੇ, ਐਜ਼ ਕੋਈ ਤਨਖਾਹ ਸ਼ੁਦਾ ਨਹੀਂਗੇ, ਮੇਰੇ ਨਾਲ ਪਿਆਰ ਮੁਹੱਬਤ ਕਰਦੇ ਹੋਏ ਮੇਰਾ ਸਾਰਾ ਪੋਲੀਟੀਕਲ ਕੰਮ ਇੱਥੇ ਪਿੱਛੇ ਜਦੋਂ ਹੁਣ ਮੈਂ ਨਹੀਂ ਵੀ ਹੁੰਦਾ ਜਾਂ ਹੁੰਨਾ, ਇਹ ਸਾਡਾ ਕਰਨਦੀਪ ਸਿੰਘ ਕੱਖ ਖੱਖ ਮੇਰੇ ਨਾਲ ਕੰਮ ਕਰਦੇ। ਇਹਨਾਂ ਦੋਨਾਂ ਨੂੰ ਇਸ ਮੁਕੱਦਮੇ ਦੇ ਵਿੱਚ ਤਿੰਨ ਸਾਲ ਕਰੀਬ ਬਾਅਦ ਇਹਨਾਂ ਨੂੰ ਨਾਮਜ਼ਦ ਕਰਤਾ। ਮੈਂ ਹੁਣ ਇਹਦੇ ਵਿੱਚ ਕੀ ਕਵਾਂ ਭਗਵੰਤ ਮਾਨ ਨੂੰ ਕਿ ਕੰਮ ਤੇਰੇ ਕਰਨ ਵਾਲੇ ਕੀ ਆ? ਗੈਂਗਸਟਰ ਕਿੰਨੇ ਵਧੇ ਹੋਏ ਨੇ ਪੰਜਾਬ 'ਚ, ਕਤਲੋ ਗਾਰਤ ਹੋ ਰਹੀ ਆ, ਤੁਸੀਂ ਉਧਰ ਪਾਸੇ ਕੋਈ ਧਿਆਨ ਨਹੀਂ ਦੇ ਰਹੇ। ਅੱਜ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਸਿਖਰਾਂ ਤੇ ਨੇ, ਤੁਹਾਡੇ ਸਾਰੇ ਐਮਐਲਏ ਤੇ ਹਲਕਾ ਇੰਚਾਰਜ ਲੁੱਟਣ ਤੇ ਲੱਗੇ ਹੋਏ ਨੇ। ਇੱਕ ਇੱਕ ਐਵੀਡੈਂਸ ਸਾਡੇ ਕੋਲ ਹੈ। ਰੇਤਾ ਬਜਰੀ ਦੀ ਜਿਹੜੀ ਮਾਈਨਿੰਗ ਆ, ਉਹ ਬਿਲਕੁਲ ਅਨਕੰਟਰੋਲਡ ਆ। ਸਾਰਾ ਪੰਜਾਬ ਦਰਿਆਵਾਂ ਦਾ ਤੁਸੀਂ ਬਲਾਤਕਾਰ ਕਰਤਾ ਪਿਛਲੇ ਚਾਰ ਸਾਲਾਂ ਤੋਂ। ਅੱਜ ਪੰਜਾਬ ਦੇ ਵਿੱਚ EMPLOYEES ਕੁਰਲਾ ਰਹੇ ਨੇ, ਤੁਸੀਂ ਉਹਨਾਂ ਨੂੰ ਉਹਨਾਂ ਦਾ ਹੱਕ ਰਸੀ ਕਰਨ ਦੀ ਬਜਾਏ ਤੁਸੀਂ ਉਹਨਾਂ ਦੇ ਡਾਂਗਾਂ ਮਾਰਦੇ ਹੋ। ਪੰਜਾਬ ਦੇ ਵਿੱਚ ਹੋਰ ਬੜੇ ਅਹਿਮ ਮੁੱਦੇ ਨੇ। ਪੰਜਾਬ ਦੇ ਵਿੱਚ ਬਦਲਾਖੋਰੀ ਦੀ ਰਾਜਨੀਤੀ ਸਿਖਰਾਂ ਤੇ ਚੜ੍ਹੀ ਪਈ ਆ, ਲੇਕਿਨ ਤੁਹਾਨੂੰ ਸਿਰਫ ਖਹਿਰਾ ਦਿਸਦਾ ਵਾ, ਤੁਹਾਨੂੰ ਸਿਰਫ ਹਲਕਾ ਭੁਲੱਥ। ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ, ਕੁਛ ਰੱਬ ਤੋਂ ਭੈ ਕਰੋ, ਉਸ ਵਾਹਿਗੁਰੂ ਪਰਮਾਤਮਾ ਉਹਦੀ ਕੁਦਰਤ ਕੁਦਰਤ ਦਾ ਡਰ ਆਪਣੇ ਮਨ ਵਿੱਚ ਵਸਾਓ ਜਰਾ, ਕਿਉਂਕਿ ਜੋ ਬੀਜੋਗੇ ਉਹੀ ਵੱਢੋਗੇ ਅਲਟੀਮੇਟਲੀ। ਔਰ ਤੁਸੀਂ ਸਾਰੇ ਕੇਜਰੀਵਾਲ, ਸਿਸੋਡੀਆ ਸਾਲ ਸਾਲ, ਡੇਢ ਡੇਢ ਸਾਲ ਆਪ ਜੇਲ੍ਹਾਂ 'ਚ ਰਹਿ ਕੇ ਆਏ ਹੋ।
ਉੱਥੇ ਤੁਸੀਂ ਕਹਿੰਦੇ ਆ ਕਿ ਬੀਜੇਪੀ ਤੇ ਮੋਦੀ ਸਾਡੇ ਨਾਲ ਬਦਲਾਖੋਰੀ ਕਰ ਰਹੀ ਹੈ, ਤੇ ਉਹਦੇ ਨਾਲੋਂ ਵੱਧ ਤੁਸੀਂ ਸਾਡੇ ਇਲਾਕੇ ਦੇ ਵਿੱਚ, ਹਲਕਾ ਭੁਲੱਥ ਚ, ਪੰਜਾਬ 'ਚ ਬਦਲਾਖੋਰੀ ਕਰਦੇ ਹੋ। ਆਹ ਜਿਹੜਾ ਮੁਕੱਦਮਾ ਮੈਂ ਜ਼ਿਕਰ ਕਰ ਰਿਹਾ, ਤਿੰਨ ਸਾਲ ਬਾਅਦ ਇੱਕ ਸਟੇਟਮੈਂਟ ਦਵਾਈ ਗਈ ਜੀ। ਦੇਖੋ, ਫਿਰ ਦੁਬਾਰਾ ਉਸ ਐਸਡੀਐਮ ਨੂੰ ਬੁਲਾਇਆ ਗਿਆ ਔਰ ਉਹ ਤੋਂ ਫਿਰ ਝੂਠੇ ਝੂਠਾ ਬਿਆਨ ਇੱਕ ਸੌ ਚੌਂਹਠ ਦੇ ਭੁਲੱਥ ਦੀ ਅਦਾਲਤ ਵਿੱਚ ਦਵਾਏ ਗਏ ਕਿ ਜੀ ਆਹ ਮੈਂ ਭੁੱਲ ਗਿਆ ਸੀ ਉਸ ਵੇਲੇ, ਤਿੰਨ ਸਾਲ ਬਾਅਦ ਚੇਤੇ ਆਇਆ ਕਿ ਮੈਂ ਭੁੱਲ ਗਿਆ ਸੀਗਾ, ਆਹ ਬੰਦੇ ਜਿਹੜੇ ਨੇ ਦੋ ਇਹ ਨਾਮਜ਼ਦ ਕਰਨੇ ਨੇ ਜੀ। ਇੱਕ ਹਰਵਿੰਦਰ ਸਿੰਘ ਡੱਲੀ, ਇੱਕ ਚੰਗਾ ਭਲਾ ਅਫਸਰ ਐਸਪੀ ਸੀ, ਐਸਪੀ ਡੀ ਸੀਗਾ ਉਸ ਵਕਤ ਕਪੂਰਥਲੇ, ਜਦੋਂ ਆ ਸੋ ਕਾਲਡ ਧਰਨੇ ਵਿੱਚ ਇਹ ਇਲਜ਼ਾਮ ਲਾ ਰਹੇ ਨੇ ਸਾਡੇ ਤੇ ਝੂਠੇ, ਔਰ ਉਸ ਹਰਵਿੰਦਰ ਸਿੰਘ ਡੱਲੀ ਨੂੰ ਦੁਬਾਰਾ ਤਲਬ ਕੀਤਾ ਗਿਆ ਔਰ ਇਹਨਾਂ ਦੋਨਾਂ ਦੇ ਖਿਲਾਫ ਇੱਕ ਐਸਪੀ ਰਿਟਾਇਰ ਹੋ ਚੁੱਕਾ ਵਾ, ਹਰਵਿੰਦਰ ਸਿੰਘ ਡੱਲੀ ਬੀਜੇਪੀ ਦੇ ਵਿੱਚ ਕੰਮ ਕਰ ਰਿਹਾ ਵਾ, ਸਾਡਾ ਲਾਗਾ ਗਵਾਂਢੀ ਹਲਕਾ ਆਦਮਪੁਰ ਭੋਗਪੁਰ ਵਿਖੇ ਰਹਿੰਦਾ ਵਾ। ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ ਯਾਰ ਕਿ ਅਸੀਂ ਕਿੰਨਾ ਵੱਡਾ ਜ਼ੁਲਮ ਕਰ ਰਹੇ ਲੋਕਾਂ ਦੇ ਨਾਲ, ਚੰਗੇ ਭਲੇ ਖਾਨਦਾਨੀ ਬੰਦਿਆਂ ਦੇ ਨਾਲ ਅਸੀਂ ਝੂਠੇ ਪਰਚਿਆਂ 'ਚ ਉਹਨਾਂ ਨੂੰ ਫਸਾ ਰਹੇ ਹਾਂ। ਔਰ ਜਿਹੜਾ ਬੰਦਾ ਰਿਟਾਇਰਡ, ਉਹਨੂੰ ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨੂੰ ਡਰ ਕੀ ਹੈਗਾ ਵਾ, ਉਹ ਕਿਉਂ ਘਬਰਾ ਰਿਹਾ ਵਾ, ਉਹਨੇ ਕੀ ਲੈਣਾ ਹੋਰ ਇਹਨਾਂ ਤੋਂ, ਔਰ ਹੈ ਵੀ ਬੀਜੇਪੀ ਦੇ ਵਿੱਚ। ਤੇ ਫਿਰ ਭਗਵੰਤ ਮਾਨ, ਇਹਦਾ ਮਤਲਬ ਤੁਸੀਂ ਬੀਜੇਪੀ ਦੇ ਲੋਕਾਂ ਦਾ, ਬੀਜੇਪੀ ਦੀ ਪਾਰਟੀ ਦਾ ਸਹਾਰਾ ਲੈ ਕੇ ਅਫਸਰਾਂ ਦਾ ਤੇ ਸਾਡੇ ਤੇ ਮੁਕੱਦਮੇ ਦਰਜ ਕਰ ਰਹੇ। ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਇਦਾਂ ਨਹੀਂ ਅਸੀਂ ਡਰਨ ਵਾਲੇ, ਨਾ ਅਸੀਂ ਝੁਕਣ ਵਾਲੇ ਹਾਂ, ਜੋ ਹੋਊਗਾ ਦੇਖੀ ਜਾਊਗੀ, ਲੇਕਿਨ ਕੋਈ ਅੰਤ, ਕੋਈ ਅੱਤ ਹੁੰਦੀ ਆ, ਕੀ ਕਹਿੰਦੇ ਹੁੰਦੇ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ, ਤੁਹਾਡੇ ਪਾਪਾਂ ਨੇ ਤੁਹਾਨੂੰ ਲੈ ਬਹਿਣਾ ਵਾ, ਤੁਹਾਨੂੰ ਦੱਸਦਾ ਮੈਂ। ਔਰ ਸਤਾਈ ਦੂਰ ਨਹੀਂ ਹੈ। ਔਰ ਜਿੰਨੇ ਮੇਰੇ ਕਨਸਟੀਟੂਐਂਸੀ ਵਿੱਚ ਪਰਚੇ ਦਰਜ ਕੀਤੇ ਗਏ ਨੇ, ਆਏ ਮੇਰਾ ਵਾਅਦਾ ਵਾ ਆਪਣੇ ਵਰਕਰਾਂ ਦੇ ਨਾਲ, ਇੱਕ ਇੱਕ ਪਰਚਾ ਮੈਂ ਉਹ ਰੀਇਨਵੈਸਟੀਗੇਟ ਕਰਾਉਂਗਾ। ਔਰ ਜਿਨ੍ਹਾਂ ਲੋਕਾਂ ਨੇ ਸਾਡੇ ਐਫ ਆਈ ਆਰਸ ਦਰਜ ਕਰਾਈਆਂ, ਬੋਕਰ ਪਾਰਟੀ ਦੇ ਜਿਹੜੇ ਅਹੁਦੇਦਾਰ ਬਣੇ ਫਿਰਦੇ ਨੇ ਅਖੌਤੀ, ਇਹਨਾਂ ਕੱਲੇ ਕੱਲੇ ਦੇ ਖਿਲਾਫ ਐਕਸ਼ਨ ਹੋਣਾ, ਇਹ ਗੱਲ ਯਾਦ ਰਹੇ। ਔਰ ਜਿਹੜੇ ਆਫਸਰਸ ਨੇ ਐਫ ਆਈ ਆਰਸ ਉਹਨਾਂ ਦੇ ਕਹਿਣ ਤੇ ਰਾਜਨੀਤਿਕ ਤੌਰ ਤੇ ਪ੍ਰੈਸ਼ਰ ਚ ਆਣ ਕੇ ਸਾਡੇ ਤੇ ਦਰਜ ਕੀਤੀਆਂ, ਉਹਨਾਂ ਨੂੰ ਮੈਂ ਕਾਨੂੰਨ ਅਨੁਸਾਰ ਲੈਜੀਟੀਮੇਟਲੀ, ਲੀਗਲੀ, ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਉਹਨਾਂ ਸਾਰਿਆਂ ਤੇ ਵੀ ਕਾਰਵਾਈ ਹੋਊਗੀ। ਇਹ ਮੇਰਾ ਪ੍ਰਣ ਆ, ਮੈਂ ਪਹਿਲਾਂ ਵੀ ਬੜੀ ਵਾਰੀ ਕਹਿ ਚੁੱਕਾ, ਔਰ ਇਹਨੂੰ ਸੀਰੀਅਸਲੀ ਲੈਣ ਲੈਣ ਦੀ ਯਤਨ ਕਰੋ ਔਰ ਸਮਝੋ, ਆਪਣੇ ਦਿਮਾਗਾਂ ਨੂੰ ਇੱਕ ਵਾਰੀ ਠਣਕਾਓ ਕਿ ਸਮਾਂ ਬਦਲਦਾ ਹੁੰਦਾ, ਸਮਾਂ ਇੱਕਸਾਰ ਨਹੀਂ ਰਿਹਾ। ਜੇ ਇੱਥੇ ਕੈਪਟਨ ਤੇ ਬਾਦਲ ਨਹੀਂ ਰਹੇ ਤੇ ਕੇਜਰੀਵਾਲ ਤੇ ਭਗਵੰਤ ਤੁਸੀਂ ਵੀ ਨਹੀਂ ਰਹਿਣਾ। ਇੱਥੇ ਬੜੇ ਵੱਡੇ ਵੱਡੇ ਆਏ ਹਮਲਾਵਰ, ਉਹ ਨਹੀਂ ਰਹੇ। ਇਸ ਕਰਕੇ ਔਰ ਸ਼ਹੀਦੀ ਦਿਹਾੜੇ ਚੱਲਦੇ ਨੇ, ਤੁਸੀਂ ਇਲੈਕਸ਼ਨਾਂ ਦੇ ਦੌਰਾਨ ਸਾਡੇ ਬੰਦਿਆਂ ਤੇ ਜਿਹੜਾ ਜ਼ੁਲਮ ਢਾਇਆ ਵਾ, ਇਹ ਮੈਨੂੰ ਉਸ ਦਾ ਬੜਾ ਮਤਲਬ ਦੁੱਖ ਹੁੰਦਾ, ਅਫਸੋਸ ਹੁੰਦਾ। ਔਰ ਮੈਂ ਇਹਨਾਂ ਮੁਕੱਦਮਿਆਂ ਤੋਂ ਅਸੀਂ ਕੋਈ ਡਰਨ ਵਾਲੇ, ਘਬਰਾਉਣ ਵਾਲੇ ਨਹੀਂ ਗੇ, ਕਿਉਂਕਿ ਸਾਡੇ ਦਸਮ ਪਿਤਾ ਨੇ ਸਾਨੂੰ ਸ਼ਕਤੀ ਦਿੱਤੀ ਆ। ਜੇ ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਈਨ ਨਹੀਂ ਮੰਨਦੇ ਤੇ ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਉਹਨਾਂ ਨੇ ਵਾਰ ਦਿੱਤਾ, ਅਸੀਂ ਉਹਨਾਂ ਦੇ ਹੀ ਪੈਰੋਕਾਰ ਆ, ਉਹਨਾਂ ਦੇ ਹੀ ਅੱਗੇ ਆਉਣ ਵਾਲੇ ਥੱਲੇ ਨੂੰ ਅਸੀਂ ਉਹਨਾਂ ਦੇ ਬੱਚੇ ਆ। ਸਾਡਾ ਪਿਓ ਉਹ ਆ, ਸਾਡਾ ਪਿਓ ਕੋਈ ਕੇਜਰੀਵਾਲ ਨਹੀਂ। ਜਿਵੇਂ ਬੋਕਰ ਪਾਰਟੀ ਦੇ ਪਚਾਨਵੇਂ ਅਠਾਨਵੇਂ ਐਮਐਲਏ ਕਹਿੰਦੇ ਨਾ ਕਿ ਸਾਡਾ ਪਿਤਾ ਕੇਜਰੀਵਾਲ, ਸਾਡਾ ਪਿਤਾ ਨਹੀਂਗਾ, ਸਾਡਾ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਸ਼ਹੀਦੀ ਹਫਤਾ ਚੱਲ ਰਿਹਾ। ਸੋ ਮੈਂ ਤੁਹਾਡੀ ਕਚਹਿਰੀ 'ਚ ਲੈ ਕੇ ਆਉਣਾ ਸੀਗਾ ਕਿ this is grossly unfair, This is absolutely illegal. This is absolutely unconstitutional. And let the time come, we will definitely get all these false vendetta cases rectified and have those punished who have got them falsely registered and have action taken against the police officers who under pressure have registered false cases, arrested our people, and all this will be done with the due process of law and legitimately and legally. ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਮੈਂ ਬੜਾ ਮਸ਼ਕੂਰ ਹਾਂ। ਫਿਰ ਕਹਿਣਾ ਕਿ ਅਸੀਂ ਇਦਾਂ ਦੇ ਘਬਰਾਉਣ ਵਾਲੇ ਨਹੀਂ ਕਿ ਜਿੰਨੇ ਪਰਚੇ ਹੋਰ ਵੀ ਕਰਨੇ ਆ, ਉਹ ਕਰ ਲਓ ਜਿਹੜੇ ਕਰਨੇ ਤੁਸੀਂ, ਅਸੀਂ ਦੱਬ ਕੇ ਲੜਾਂਗੇ ਇਸ ਆਪਣੀ ਲੜਾਈ ਨੂੰ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਵੀ।